ਜਿਹੜੇ ਅਮਰੀਕਾ ਤੋਂ Deport ਕੀਤੇ ਜਾ ਰਹੇ ਨੇ ਇੰਡੀਅਨਸ, ਜੇ ਹੁਣ ਕਰੰਟ ਗੱਲ ਕਰਨੀ ਹੋਵੇ ਤੇ ਕਿੱਥੇ ਫਸੇ ਨੇ ਉਹ ਤੇ ਹਾਲਾਤ ਕਿੱਦਾਂ ਦੇ ਨੇ?
ਦੇਖੋ, ਤੁਹਾਨੂੰ ਪਤਾ ਕਿ ਤਿੰਨ ਫਲਾਈਟਾਂ ਤਾਂ ਸਿੱਧੀਆਂ ਅੰਮ੍ਰਿਤਸਰ ਪਹੁੰਚੀਆਂ ਨੇ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ। ਬੜਾ ਰੌਲਾ ਪਿਆ। ਤੇ ਉਸ ਵੇਲੇ ਪੰਜਾਬੀਆਂ ਨੇ ਕਿਹਾ, Punjab ਕਿਉਂ, ਅੰਮ੍ਰਿਤਸਰ ਕਿਉਂ, Punjab ਕਿਉਂ, ਅੰਮ੍ਰਿਤਸਰ ਕਿਉਂ? ਤੇ ਉਹਨਾਂ ਨੇ ਐਸਾ ਸਿਸਟਮ ਚਲਾਇਆ ਕਿ ਉਹ ਕਹਿੰਦੇ ਅਸੀਂ ਭੇਜਣੇ ਨਹੀਂ, ਅਸੀਂ ਖਰਚਾ ਕਰੀਏ ਇੱਕ ਤੇ ਜ਼ਿਆਦਾ, ਤੇ ਸਾਨੂੰ ਉਹ ਜਾਂ ਤਾਂ ਕੇਂਦਰ ਨੇ ਕੰਨ 'ਚ ਫੂਕ ਮਾਰ ਦਿੱਤੀ ਹੈ ਕਿ ਤੁਸੀਂ ਜਿੱਥੇ ਹੈਗੇ ਉਹਨਾਂ ਨੂੰ ਉੱਥੇ ਹੀ ਰੱਖੋ ਲਾਗੇ ਛਾਗੇ, ਪਰ USA ਵਾਲਿਆਂ ਨੇ ਆਪਣੇ ਮੁਲਕ 'ਚੋਂ ਉਹਨਾਂ ਨੂੰ ਤੋਰ ਦਿੱਤਾ। ਹੁਣ ਕਈ ਮੁਲਕਾਂ ਨੂੰ ਡਰਾ ਲਿਆ ਟਰੰਪ ਨੇ, ਜਿਨ੍ਹਾਂ ਵਿੱਚ ਪਨਾਮਾ ਵੀ ਇੱਕ ਹੈ। ਪਨਾਮਾ ਵਾਲਿਆਂ ਨੂੰ ਮਨਾ ਲਿਆ ਕਿ ਤੁਸੀਂ ਹੁਣ ਸਾਡੇ ਕੁਛ ਇੱਥੇ ਰੱਖੋ ਡਿਟੈਂਸ਼ਨ ਸੈਂਟਰਾਂ ਦੇ ਵਿੱਚ। ਪਹਿਲਾਂ ਹੋਟਲ ਵੀ ਦਿੱਤਾ, ਫਿਰ ਕੁਛ ਸ਼ੈੱਡ ਜਿਹਾ ਕਹਿੰਦੇ ਹੈਗੇ ਨੇ ਉੱਥੇ। ਪਨਾਮਾ, ਕੋਸਟਾਰੀਕਾ ਉੱਥੇ ਫਸੇ ਹੋਏ ਨੇ ਤੇ ਇੱਕ ਜਿਹੜੇ ਅੰਕੜੇ ਜਿਹੜੇ ਆਉਂਦੇ ਨੇ ਉਹ ਬੜੇ ਡਰਾਉਣੇ ਨੇ ਔਰ ਉਹ ਕਹਿੰਦੇ ਕਿ ਕੁਛ ਇੰਡੀਅਨ ਪੰਜਾਬੀ ਮੁੰਡੇ ਉੱਥੇ ਫਸੇ ਹੋਏ ਨੇ ਤੇ ਕੁਛ ਉੱਥੋਂ ਛੁੱਟ ਕੇ ਪਹੁੰਚੇ ਵੀ ਨੇ। ਉਹ ਜਦੋਂ ਆਪਣੀ ਦਾਸਤਾਨ ਸੁਣਾ ਰਹੇ ਨੇ ਜਾਂ ਪਰਿਵਾਰਾਂ ਨੂੰ ਫੋਨ ਕਰਦੇ ਨੇ, ਜਦੋਂ ਕਿਤੇ ਉਹਨਾਂ ਨੂੰ ਮੌਕਾ ਲੱਗਦਾ, ਉਹ ਕਹਿੰਦੇ ਕਿ ਇੱਕ ਬ੍ਰੈਡ ਦਿਨ 'ਚ ਦੋ ਵਾਰੀ ਮਿਲਦੀ ਹੈ, ਸਵੇਰੇ ਸ਼ਾਮ, ਤੇ ਪਾਣੀ ਆਮ ਹੀ ਸੜੀ ਜਿਹੀ ਗੰਦੀ ਜਿਹੀ ਜਗ੍ਹਾ ਤੋਂ ਪੀਣ ਨੂੰ ਮਿਲਦਾ ਤੇ ਆਮ ਹੀ ਪਾਣੀ ਹੈ, ਕੋਈ ਫਿਲਟਰ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੇ ਉਹਨਾਂ ਨੂੰ ਹੁਣ ਕਹਿੰਦੇ ਕਿਹਾ ਜਾ ਰਿਹਾ ਕਿ ਆਪਣੀ ਟਿਕਟ ਦਾ ਅਰੇਂਜਮੈਂਟ ਆਪ ਕਰੋ, ਟਿਕਟਾਂ ਲਓ ਇੰਡੀਆ ਨੂੰ ਤੇ ਆਪਣਾ ਖਰਚਾ ਪਾਣੀ ਚੱਕੋ ਤੇ ਇੱਥੋਂ ਜਾਓ। ਸ਼ੈੱਡ ਵਰਗੀਆਂ ਚੀਜ਼ਾਂ ਹੈਗੀਆਂ ਨੇ। ਇਹਦੇ ਵਿੱਚ ਉਹਨਾਂ ਨੇ ਜਿਹੜਾ ਕੋਸਟਾ ਰੀਕਾ ਦੇ ਵਿੱਚ ਇੱਕ ਸੈਂਟਰ ਬਣਾਇਆ, Centre for Temporary Detention of Migrants, K-TEM ਉਹਦਾ ਨਾਮ ਰੱਖਿਆ ਹੈ। ਇੱਕ ਸ਼ਹਿਰ ਆ ਉਹਨਾਂ ਦਾ ਕੋਸਟਾ ਰੀਕਾ ਦੀ ਪ੍ਰੋਵਿੰਸ ਦੇ ਵਿੱਚ, ਉੱਥੇ ਜਿਹੜੇ ਨੇ ਰੱਖੇ ਹੋਏ ਨੇ। ਫਰਵਰੀ 26 2025 ਤੋਂ ਤਿੰਨ ਜਿਹੜੇ ਇੰਡੀਅਨ ਜਿਹੜੇ ਨੇ ਉੱਥੇ ਜਿਹੜੇ ਨੇ ਮੁੰਡੇ, ਉਹਨਾਂ ਦਾ ਪਤਾ ਲੱਗਾ ਅਨਡਾਕੂਮੈਂਟਡ ਨੇ, ਚਾਈਨਾ ਦੇ ਨੇ, ਪਾਕਿਸਤਾਨ ਦੇ ਨੇ, ਵੀਅਤਨਾਮ ਦੇ ਨੇ, ਅਫਗਾਨਿਸਤਾਨ ਦੇ ਨੇ, ਬਹੁਤ ਸਾਰੇ ਮੁਲਕਾਂ ਦੇ ਨੇ। ਤੇ ਇੱਕ ਪੰਜਾਬੀ ਮੁੰਡੇ ਨੇ ਇਹ ਵੀ ਦੱਸਿਆ ਕਿ 300 ਦੇ ਲਾਗੇ ਇੱਥੇ ਬੰਦੇ ਹੈਗੇ ਨੇ ਤੇ ਉਹਨਾਂ ਨੂੰ ਜਿਸ ਤਰੀਕੇ ਨਾਲ ਲਿਆਂਦਾ ਗਿਆ, ਉਹਨਾਂ ਨੂੰ ਸੈਨ ਡਿਆਗੋ ਤੋਂ ਜਿਹੜਾ ਸੀ ਅਮਰੀਕਾ ਤੋਂ ਇੱਕ ਫੌਜੀ ਜਹਾਜ਼ ਦੇ ਵਿੱਚ ਸ਼ਾਰਟ ਫਲਾਈਟ ਦੇ ਵਿੱਚ ਬੇੜੀਆਂ ਤੇ ਹੱਥਕੜੀਆਂ ਲਾ ਕੇ ਲਿਆਂਦਾ ਗਿਆ। ਕਈਆਂ ਦੀਆਂ ਕਹਿੰਦੇ ਜਹਾਜ਼ ਦੇ ਵਿੱਚ ਖੋਲ੍ਹ ਦਿੱਤੀਆਂ ਗਈਆਂ, ਪਰ ਜਿਹੜੇ ਇੰਡੀਅਨ ਸੀ ਉਹਨਾਂ ਦੀਆਂ ਖੋਲ੍ਹੀਆਂ ਵੀ ਨਹੀਂ ਗਈਆਂ। ਇੰਡੀਅਨ ਦੀਆਂ ਬੇੜੀਆਂ ਤੇ ਕੜੀਆਂ ਉਹਨਾਂ ਨੂੰ ਰੱਖਿਆ ਗਿਆ। ਫਿਰ ਉਹਨਾਂ ਨੂੰ ਤੋਰ ਕੇ ਇੱਕ ਟੁੱਟੀਆਂ ਫੁੱਟੀਆਂ ਗੱਡੀਆਂ ਦੇ ਵਿੱਚ ਉਹ ਡਿਟੈਂਸ਼ਨ ਸੈਂਟਰਾਂ ਵਿੱਚ ਲੈ ਕੇ ਗਏ ਤੇ ਫਿਰ ਉੱਥੇ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਉਹਨਾਂ ਦੇ ਕਾਗਜ਼ ਪੱਤਰ ਦੇਖ ਦੁਖ ਕੇ ਚੈੱਕ ਚੁੱਕ ਕਰਕੇ ਉਹਨਾਂ ਦੇ ਜਿਹੜੇ ਸੀ ਉਹ ਬੇੜੀਆਂ ਤੇ ਹੱਥਕੜੀਆਂ ਜਿਹੜੀਆਂ ਸੀ ਖੋਲ੍ਹੀਆਂ ਗਈਆਂ। ਸੋ ਬਹੁਤ ਮੰਦੜੇ ਹਾਲਾਤਾਂ ਦੇ ਵਿੱਚ ਉੱਥੇ ਵਿਅਕਤੀ ਰਹਿ ਰਹੇ ਨੇ ਔਰ ਬਿਲਕੁਲ ਵੀ ਕਹਿੰਦੇ ਉਹਨਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਨਹੀਂ ਸੀ ਅਸੀਂ ਵਾਪਸ USA ਜਾਣਾ। ਉਹ ਕਹਿੰਦੇ ਕਿ ਕਿਸੇ ਨਾ ਕਿਸੇ ਤਰੀਕੇ ਸਾਨੂੰ ਇੱਥੇ ਸਾਡੀ ਜਾਨ ਬਚ ਜਾਵੇ ਔਰ ਇਹ ਜੋ ਸਿਹਤ ਸਾਡੀ ਖਰਾਬ ਹੋ ਰਹੀ ਹੈ ਤੇ ਇਹ ਪੋਲੀਟੀਕਲ ਤੇ ਇਕਨੋਮਿਕ ਪ੍ਰੈਸ਼ਰ ਵੀ ਹੈ ਟਰੰਪ ਐਡਮਿਨਿਸਟ੍ਰੇਸ਼ਨ ਦਾ, ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਵਾਪਸ ਚਲੇ ਜਾਈਏ। ਤੇ ਉਹ ਖਰਚੇ ਕਿੱਥੋਂ ਲਾਉਣਗੇ? ਟਰੰਪ ਨੇ ਹੱਥ ਖੜ੍ਹੇ ਕਰ ਦਿੱਤੇ ਨੇ। ਮੇਰਾ ਖਿਆਲ ਹੈ ਕਿ ਉਹਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਹੈ ਇਸ ਵੇਲੇ ਤੇ ਪੁੱਛਿਆ ਵੀ ਨਹੀਂ ਜਾ ਸਕਦਾ ਕਿ ਉੱਥੇ ਕਿਉਂ ਭੇਜ ਦਿੱਤੇ ਨੇ ਤੇ ਕਿਹੜੇ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਭੇਜੇ ਨੇ। ਪਰ ਹਾਲਾਤ ਮੰਦੜੇ ਨੇ ਬਹੁਤ।
ਪਰੇਸ਼ਾਨ ਕਰਨ ਵਾਲੀ ਗੱਲ ਹੈ।
ਬਿਲਕੁਲ ਜੀ, ਸੋਸ਼ਲ ਪ੍ਰੈਸ਼ਰ ਵੀ ਰਹਿੰਦਾ ਬੰਦੇ ਤੇ ਵੀ ਉੱਥੇ ਜਿਹੜੇ ਬੈਕ ਹੋਮ ਜਿਹੜੇ ਕੁਐਸਚਨ ਹੋਣੇ, ਉਹਨਾਂ ਦੇ ਕੀ ਜਵਾਬ ਦੇਣੇ। ਔਰ ਅਸੀਂ ਰਿਪੋਰਟਸ ਪੜ੍ਹੀਆਂ ਕਿ ਬਹੁਤੇ ਤਾਂ ਆਪਣੇ ਘਰ ਨੂੰ ਜਿੰਦਰੇ ਲਾ ਕੇ ਰਿਸ਼ਤੇਦਾਰਾਂ ਦੇ ਘਰ 'ਚ ਇੱਥੇ ਆ ਕੇ ਬੈਠੇ ਵੀ ਸਾਨੂੰ ਸਵਾਲ ਨਾ ਕੀਤੇ ਜਾਣ।
ਬਿਲਕੁਲ ਜੀ, ਬਿਲਕੁਲ।